ਜਦੋਂ ਫੌਜਾਂ ਲੜਦੀਆਂ ਨੇ ਤਾਂ ਆਪਣਾ ਨਕਸ਼ੇ ਬਣਾਉਂਦੀਆਂ ਨੇ ਕਿਨੇ ਕਿੱਧਰ ਦੀ ਜਾਣਾ ਕਿਹੜੀ ਟੁਕੜੀ ਨੇ ਕਿੱਥੋਂ ਜਾਣਾ ਕਿਹੜਾ ਸੈਕੰਡ ਅਟੈਕ ਜਿਹੜਾ ਡਿਫੈਂਸ ਦਾ ਹੋਊਗਾ ਜਿਹੜਾ ਸੈਕੰਡ ਲਾਈਨ ਹੈ ਡਿਫੈਂਸ ਦੀ ਉਹ ਕੀ ਹੋਊਗੀ ਜੇ ਆਹ ਟੁਕੜੀ ਨੂੰ ਐ ਹੋ ਗਿਆ ਤਾਂ ਐ ਹੋਵਾਂਗੇ ਬਿਲਕੁਲ ਉਸੇ ਤਰ੍ਹਾਂ ਹੀ ਅਸੀਂ ਇਹਦੀ ਜਿਹੜੀ ਹੈ ਨਕਸ਼ਾਬੰਦੀ ਕੀਤੀ ਹੈ ਇਸ ਅਲਾਮਤ ਨੂੰ ਚਿੱਟੇ ਦੀ ਅਲਾਮਤ ਨੂੰ ਨਸ਼ਿਆਂ ਦੀ ਅਲਾਮਤ ਨੂੰ ਪੰਜਾਬ ਦੇ ਸਿਰੋਂ ਪੰਜਾਬ ਦੇ ਮੱਥੇ 'ਤੇ ਤੋਂ ਲਾਉਣ ਲਈ ਤਾਂ ਕਰਕੇ ਨਕਸ਼ੇ ਬਣਾਉਣ ਤੇ ਟਾਈਮ ਲੱਗ ਜਾਂਦਾ ਬਾਅਦ 'ਚ ਤਾਂ ਬਿਲਡਿੰਗ ਬਣਾਉਣੀ ਬਹੁਤ ਸੌਖੀ ਹੋ ਜਾਂਦੀ ਹੈ ਇੱਕ ਵਾਰੀ ਨਕਸ਼ਾ ਬਣ ਜੇ ਸੋ ਪਹਿਲਾਂ ਨਕਸ਼ੇ ਬਣੇ ਕੀ ਹੋਊਗਾ ਉਸ ਤੋਂ ਬਾਅਦ ਜਦੋਂ ਸਪਲਾਈ ਲਾਈਨ ਟੁੱਟੂਗੀ ਫਿਰ ਉਸ ਤੋਂ ਬਾਅਦ ਕੀ ਹੋਊਗਾ ਵਿਦਰੋਲ ਸਿੰਪਟਮਸ ਆਉਣਗੇ ਬੱਚਿਆਂ ਨੂੰ ਉਹ ਤੜਫਣਗੇ ਉਹਨਾਂ ਨੂੰ ਕਿੱਥੇ ਸੰਭਾਲਾਂਗੇ ਓਟ ਕਲੀਨਿਕ ਅਪਡੇਟ ਕੀਤੇ ਗਏ ਰੀਹੈਬ ਸੈਂਟਰ 1200 ਤੋਂ ਵਧਾ ਕੇ ਉਹਨਾਂ ਦੀਆਂ ਉਹਨਾਂ ਦੀਆਂ 5000 ਦੀ ਕੈਪੈਸਿਟੀ ਕੀਤੀ ਗਈ ਉੱਥੇ ਏਸੀ ਉੱਥੇ ਸੀਸੀਟੀਵੀ ਕੈਮਰੇ ਵਾਲੀਵਾਲ ਦੇ ਗਰਾਊਂਡ ਉੱਥੇ ਛੋਟੇ-ਮੋਟੇ ਟ੍ਰੇਨਿੰਗਾਂ ਤਾਂ ਕਿ ਜਦੋਂ ਉਹ ਨਸ਼ਿਆਂ ਤੋਂ ਬਾਹਰ ਆ ਜਾਣ ਬਾਹਰ ਆ ਕੇ ਉਹ ਕੁਛ ਨਾ ਕੁਛ ਬਾਹਰ ਆ ਕੇ ਕੰਮ ਕਰਨ ਕਿਸੇ ਕਿਤੇ ਕਿਸੇ ਆਰੇ ਲੱਗ ਜਾਣ ਜੇ ਵੇਲੇ ਰਹੇ ਤਾਂ ਵੇਲਾ ਮਨ ਸ਼ੈਤਾਨੀ ਦਾ ਘਰ ਪੰਜਾਬੀ ਦੀ ਕਹਾਵਤ ਹੈ ਫੇਰ ਚਲੇ ਜਾਣਗੇ ਉਧਰ ਨੂੰ ਸੋ ਉਹਦੇ ਵਾਸਤੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਪਿੰਡਾਂ ਦੇ ਵਿੱਚ ਪਹਿਰੇਦਾਰ ਪਿੰਡਾਂ ਦੇ ਵਾਰਡਾਂ ਦੇ ਵਿੱਚ ਪਹਿਰੇਦਾਰ ਤੁਸੀਂ ਬਣਨਾ ਤੁਸੀਂ ਪਹਿਰੇ ਦੇਣੇ ਨੇ ਜਿਸ ਤਰ੍ਹਾਂ ਅਮਨ ਨੇ ਕਿਹਾ ਕਿ ਜਦੋਂ ਠਿਕਰੀ ਪਹਿਰਾ ਦੇਣ ਲੱਗ ਜਾਂਦੇ ਆ ਲੋਕ ਆਪਣੇ ਆਪਣੇ ਪਿੰਡਾਂ ਦੀਆਂ ਜਿਹੜੇ-ਜਿਹੜੇ ਵੀ ਪਿੰਡਾਂ ਨੂੰ ਰਸਤੇ ਆਉਂਦੇ ਆ ਉਹ ਪਿੰਡ ਜਿਹੜੇ ਨੇ ਉਹ ਚੋਰੀਆਂ ਤੋਂ ਜਾਂ ਉਹ ਕਿਸੇ ਨਾ ਕਿਸੇ ਕਿਸਮ ਦੇ ਜੋ ਸ਼ਰਾਰਤੀ ਅਨਸਰ ਪਿੰਡ ਦੇ ਵਿੱਚ ਕੋਈ ਦਹਿਸ਼ਤ ਫਲਾਉਂਦੇ ਨੇ ਉਹਨਾਂ ਤੋਂ ਬਚ ਜਾਂਦੇ ਆ ਬਿਲਕੁਲ ਉਸੇ ਤਰ੍ਹਾਂ ਹੀ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਦੱਸ ਦਿਆਂ ਕਿ ਹਰ ਰੋਜ਼ 200 ਦੇ ਲਗਭਗ ਪੰਚਾਇਤਾਂ ਇਹ ਮਤੇ ਪਾ ਰਹੀਆਂ ਨੇ ਕਿ ਅਸੀਂ ਪਿੰਡ ਦੇ ਵਿੱਚ ਨਾ ਨਸ਼ਾ ਕਿਸੇ ਨੂੰ ਕਰਨ ਦੇਣਾ ਨਾ ਨਸ਼ਾ ਵਕਣ ਦੇਣਾ ਜੇ ਪਿੰਡ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਅਨਾਉਂਸਮੈਂਟ ਹੋ ਰਹੀ ਹੈ ਕਿ ਭਾਈ ਜੇ ਕੋਈ ਨਸ਼ਾ ਵੇਚਦਾ ਆਪਣੇ ਪਿੰਡ ਚ ਫੜਿਆ ਗਿਆ ਉਹਦੀ ਕੋਈ ਜ਼ਮਾਨਤ ਦੇਣ ਨਹੀਂ ਜਾਊਗਾ ਉਹਦੇ ਮਗਰ ਕੋਈ ਥਾੜੇ ਨਹੀਂ ਜਾਊਗਾ ਨਹੀਂ ਤਾਂ ਸਮਾਜਿਕ ਬਾਈਕਾਟ ਕੀਤਾ ਜਾਊਗਾ ਔਰ ਕਈ ਪਿੰਡਾਂ ਚੋਂ ਮੇਰੇ ਕੋਲੇ ਰਿਪੋਰਟਾਂ ਆਈਆਂ ਨੇ ਕਿ ਜਿਹੜੇ ਨਸ਼ੇ ਵੇਚਦੇ ਸੀ ਉਹਨਾਂ ਨੇ ਪੰਚਾਇਤਾਂ ਚ ਹੱਥ ਜੋੜ ਕੇ ਕਰਨ ਫੜ ਕੇ ਮਾਫੀਆਂ ਮੰਗਿਆ ਗੁਰਦੁਆਰਾ ਸਾਹਿਬ ਜਾ ਕੇ ਆਪਣੇ ਬੱਚਿਆਂ ਨੇ ਸੋਹਾਂ ਖਾਧੀਆਂ ਕਿ ਅਸੀਂ ਅੱਗੇ ਤੋਂ ਨਸ਼ਾ ਨਹੀਂ ਵੇਚਦੇ ਸਾਨੂੰ ਪਿੰਡ ਦੇ ਵਿੱਚ ਹੀ ਰਹਿਣ ਦਿਓ ਸਾਡਾ ਸਮਾਜਿਕ ਬਾਈਕਾਟ ਨਾ ਕਰੋ। ਇਹੀ ਇਹੀ ਤਰੀਕਾ ਹੋ ਸਕਦਾ ਜੀ ਹੋਰ ਕੋਈ ਹਰ ਥਾਂ ਤੇ ਪੁਲਿਸ ਨਹੀਂ ਪਹੁੰਚ ਸਕਦੀ। ਤੁਸੀਂ ਤੁਸੀਂ ਤੁਹਾਡੀਆਂ ਜਿਹੜੀਆਂ ਪਬਲਿਕ ਦੀਆਂ ਅੱਖਾਂ ਨੇ ਉਤੋਂ ਉਹ ਬਾਜ਼ ਅੱਖਾਂ ਹੁੰਦੀਆਂ ਨੇ ਉਹ ਹਰ ਪਾਸੇ ਨਿਗਰ ਰੱਖਦੀਆਂ ਨੇ। ਤੁਸੀਂ ਉਸ ਸਮੱਸਿਆ ਦੇ ਜੜ੍ਹ 'ਚ ਬੈਠੇ ਹੋ। ਦੱਸੋ ਜੇ ਕੋਈ ਤੰਗ ਕਰਦਾ ਹੈ ਜੇ ਕੋਈ ਤਮਕੀ ਦਿੰਦਾ ਤਾਂ ਦੱਸੋ ਹਰ ਰੋਜ਼ ਜਿਹੜਾ ਪੰਜਾਬ ਪੁਲਿਸ ਜਿਹੜੀ ਐ ਉਹ ਕਿਤੇ ਨਾ ਕਿਤੇ ਬਲਡੋజర్ ਲੈ ਕੇ ਜਾਂਦੀ ਐ ਬਲਡੋజర్ ਲੈ ਕੇ ਜਾਣਾ ਇਹ ਕੋਈ ਕੋਈ ਗਲਤੀ ਨਹੀਂ ਹੈ ਗਈ ਜਾਂ ਕੋਈ ਇਹ ਕੋਈ ਸਮਝ ਲਓ ਕੋਈ ਪਬਲਿਸਿਟੀ ਦਾ ਕੋਈ ਨਹੀਂ ਮੈਂ ਕਹਿੰਨਾ ਜਿਹੜੇ ਬੰਦੇ ਨੇ ਉਸੇ ਪਿੰਡ 'ਚੀ 10 15 ਘਰਾਂ 'ਚ 70 ਪਿਛਾ ਦੇ ਚਿੱਟੇ ਰੰਗ ਦੇ ਜਿਹੜੇ ਬੰਦੇ ਨੇ ਨਸ਼ੇ ਵੇਚ-ਬੇਚ ਕੇ ਉਸੇ ਪਿੰਡ 'ਚੀ 10 15 ਮਾਵਾਂ ਦੀਆਂ ਜਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਵਿਧਵਾ ਕਰਤੀਆਂ ਉਹਨਾਂ ਦਾ ਘਰ ਉਜੜ ਗਿਆ ਚੁੱਲੀਆਂ ਝਕਾ ਉਗਪੀ ਤੇ ਉਹੀ ਬੰਦਾ ਉਸੇ ਪਿੰਡੀ ਤਿੰਨ ਮੰਜ਼ਲੀ ਕੋਠੀ ਪਾ ਕੇ ਦੀਪਮਾਲਾ ਕਰਦਾ ਹੋਵੇ ਆਤਿਸ਼ਬਾਜ਼ੀਆਂ ਚਲਾਉਂਦਾ ਹੋਵੇ ਇਹ ਤਾਂ ਨਹੀਂ ਬਰਦਾਸ਼ਤ ਹੋਊਗਾ ਉਹ ਤਾਂ ਫਿਰ ਉੱਥੇ ਤੱਕ ਚੱਲੂਗਾ ਪੀੜਾ ਪੰਜਾ ਉੱਥੇ ਨਹੀਂ ਬਰਹਾਸੀ ਕੋਈ ਇਸ ਮਾਮਲੇ 'ਚ ਕੋਈ ਢਿੱਲ ਕਰਨੀ ਚਾਹੇ ਜੋ ਮਰਜ਼ੀ ਉਹਨੇ ਪ੍ਰਾਪਰਟੀ ਬਣਾਈ ਐਂਡੀਪੀਐਸ ਦਾ ਉਹ ਤੇ ਕੇਸ ਹੈ ਔਰ ਕੋਈ ਇਹ ਨਹੀਂ ਕਿ ਅਸੀਂ ਕੋਈ ਫਰਜੀ ਕੇਸ ਪਾ ਕੇ ਉਹਦਾ ਘਰ ਤੋ ਨੋ ਪਹਿਲਾਂ ਦੇ ਪਰਚੇ ਦਰਜ ਹੋਏ ਕਿਸ ਤੇ 17 17 ਕਿਸ ਤੇ 16 16 ਪਰਚੇ ਪਹਿਲਾਂ ਹੀ ਉਹਨਾਂ ਦੇ ਉਹਨਾਂ ਦੇ ਅਸੀਂ ਲੀਗਲੀ ਤੌਰ ਤੇ ਪਰਮਿਸ਼ਨ ਲੈ ਕੇ ਅਸੀਂ ਉਹ ਘਰ ਦੇ ਹੱਥ ਪਾਉਨੇ ਆ ਕਿ ਇਹ ਜਿਹੜੀ ਇਹ ਜਿਹੜੀ ਪਾਪ ਦੀ ਕਮਾਈ ਦਾ ਜਿਹੜਾ ਬਣਾਈ ਬੈਠਾ ਮਹਿਲ ਇਹਨੂੰ ਢਾਉਣਾ ਪੈਣਾ ਕਿਉਂਕਿ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਕਿੱਥੇ ਲੈ ਜਾਓਗੇ ਪੈਸਾ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਪੈਸਾ ਕਮਾਓਗੇ ਤਾਂ ਫਿਰ ਕਿੱਥੇ ਜਾਊਗਾ ਪਰ ਮਾ ਸਸੁਰਗ ਨਰਕ ਇੱਥੇ ਹੀ ਹੈ ਜੀ ਇੱਥੇ ਭੁਗਤੋਂਗੇ ਫਿਰ ਇੱਥੇ ਭੁਗਤਣਾ ਪਊਗਾ ਹਜੇ ਤਾਂ ਪਿੰਡ ਪੱਦਰ ਦੇ ਜੱਬ 20 25 25 ਪਿੰਡਾਂ ਜਿਨੂੰ ਜਾਣਦੇ ਨੇ ਉਹਨਾਂ ਵਾਲੇ ਪਾਸੇ ਹੀ ਹੱਥ ਪਾਇਆ ਤੁਸੀਂ 5-7 ਦਿਨ ਹੋਰ ਦਿਓ ਵੱਡਿਆ ਵੱਡਿਆਂ ਦੀਆਂ ਵੀ ਪਰਮਿਸ਼ਨਾਂ ਮਿਲ ਰਹੀਆਂ ਨੇ ਤੁਸੀਂ ਵੱਡੇ ਵੱਡੇ ਮਹਿਲ ਟੈਂਦੇ ਦੇਖੋਗੇ ਜਿਹੜੇ ਉਹਨਾਂ ਨੇ ਪਾਪ ਦੀ ਕਮਾਈ ਨਾਲ ਕਮਾਏ ਵੱਡੇ ਵੱਡੇ ਮਹਿਲ ਤੁਸੀਂ ਕਹੋਗੇ ਯਾਰ ਇਹਨੂੰ ਵੀ ਹੱਥ ਪਾ ਲਿਆ ਅੱਛਾ ਯਾਰ ਆ ਤਾਂ ਕਮਾਲ ਹੋ ਗਈ ਬਈ ਜਿਨ੍ਹਾਂ ਨੂੰ ਸਾਰਾ ਪੰਜਾਬ ਜਾਣਦਾ ਹੈ ਉਹਨਾਂ ਤੇ ਵੀ ਜਾਣ ਲੱਗੇ ਆ ਅਸੀਂ ਜੀ ਸੀ ਬੀ ਆ ਨੂੰ ਗ੍ਰੀਸ ਦੇ ਰਹੇ ਆ ਤੇ 1922 ਦੇ ਪਾਨੇ ਨਾਲ ਉਹਨਾਂ ਦੇ ਨਾਟਕ कसे ਜਾ ਰਹੇ ਨੇ ਕਿਉਂਕਿ ਇੱਟਾਂ ਵੀ ਉਹਨਾਂ ਨੇ ਲਿਆ ਕੇ ਮਕਰਾਨੇ ਤੋਂ ਲਾਇਆ ਪੱਥਰ ਸੋ ਉਹਦੇ ਵਾਸਤੇ ਕਿਤੇ ਜੀ ਸੀ ਬੀ ਦਾ ਸਾਡਾ ਪੰਜਾ ਹੀ ਨਾ ਟੁੱਟ ਜਾਏ ਕੋਈ ਇਸ ਕਰਕੇ ਥੋੜੇ ਜਿਹਾ ਉਹਨਾਂ ਦੀ ਸਖਤਾਈ ਵੀ ਚੱਲ ਰਹੀ ਹੈ ਨਾਲ ਨਾਲ ਉਹਨਾਂ ਨੂੰ ਵੀ ਗ੍ਰੀਸ ਕਰਨ ਨਾਲ ਗ੍ਰੀਸ ਦਿੱਤਾ ਜਾ ਰਿਹਾ ਮੋਬਿਲ ਮਲੂਰ ਤਾਂ ਕਿ ਕੋਈ ਜੀ ਸੀ ਬੀ ਨਾ ਆਏ ਹੋਣ ਚ ਕੋਈ ਘਾਟ ਨਾ ਰਹੇ ਮੈਂ ਤਾਂ ਵੈਸੇ ਵੀ ਕਹਾਂ ਡੀਜੀਪੀ ਸਾਹਿਬ ਨੂੰ ਮੈਂ ਕਹਿੰਦੀ ਜਿਨ੍ਹਾਂ ਦੇ ਘਰ ਨਸ਼ਾ ਵਿਕਦਾ ਹੈ ਹਜੇ ਆਪਾਂ ਨੂੰ ਪਰਮਿਸ਼ਨ ਨਹੀਂ ਮਿਲੀ ਉਹਨਾਂ ਦੇ ਘਰ ਮੂਰੇ ਉਹੀ ਜੇ ਸੀਬੀ ਜਿ ਖੜਾ ਕੇ ਉਹੀ ਪਾਨਾ ਜਾਂ ਲੈ ਕੇ ਉਹੀ ਠੀਕ ਜੇ ਕਰਨ ਲੱਗਿਆ ਕਰੋ ਵੀ ਖਰਾਬ ਹੋ ਗਈ ਖਰਾਬ ਹੋ ਗਈ ਉਹਨਾਂ ਨੂੰ ਪਤਾ ਲੱਗ ਜਾਊਗਾ ਵੀ ਇਹ ਤਾਂ ਖਰਾਬ ਤਾਂ ਨਹੀਂ ਹੋਈ ਇਹ ਤਾਂ ਸਾਡਾ ਕੰਮ ਹੀ ਖਰਾਬ ਹੋ ਗਿਆ ਉਹਨੂੰ ਪਹਿਲੀ ਪਤਾ ਲੱਗ ਜੇ ਭਾਈ ਕਿ ਇੱਥੇ ਆਉਣਗੇ ਹੁਣ ਇਹ ਕੰਮ ਖਰਾਬ ਹੋਊਗਾ ਹੁਣ ਇਹ ਆਪਾਂ ਇੱਕ ਕੰਮ ਪਾਪ ਦੇ ਜਿਹੜੇ ਛੱਡ दिए ਸੋ ਇਸ ਕਰਕੇ ਇਹ ਤੁਹਾਡੇ ਕੋਲੇ ਆਜ ਆਇਆ ਕਿ ਤੁਸੀਂ ਪਹਿਰੇਦਾਰ ਬਣਨਾ ਹੈ ਤੁਸੀਂ ਪੰਜਾਬ ਦੇ ਰਾਖੇ ਬਣਨਾ ਜੇ ਕੋਈ ਨਸ਼ਾ ਕਰਦਾ ਉਹਨੂੰ ਉਹਨੂੰ ਕਹੋ ਕਿ ਯਾਰ ਆ ਜਾ ਤੈਨੂੰ ਅਸੀਂ ਲੈ ਕੇ ਜਾਂਦੇ ਹਾਂ ਬਿਲਕੁਲ ਸਰਕਾਰ ਦੇ ਖਰਚੇ ਤੇ ਬਿਲਕੁਲ ਫ੍ਰੀ ਉਹਨੂੰ ਉਹਨੂੰ ਅਸੀਂ ਡਾਕਟਰੀ ਸਹਾਇਤਾ ਮਿਲੂਗੀ ਬੜਾ ਵਧੀਆ ਮਾਹੌਲ ਉੱਥੇ ਮਿਲੂਗਾ ਉਹਨੂੰ ਉਹਨੂੰ ਵੀ ਠੀਕ ਕਰਾਂਗੇ ਜਿਹੜੇ ਨਾਲ ਦੇ ਨੇ ਉਹਦੇ ਸੰਗਤ ਚ ਜਿਹੜੇ ਕਹਿੰਦੇ ਹੁੰਦੇ ਆ ਉਹ ਯਾਰ ਇੱਕ ਵਾਰੀ ਕਰ ਲੈ ਕਿਹੜੀ ਗੱਲ ਹੁੰਦੀ ਆ ਦੇਖ ਤਾਂ ਲੈ ਐਦਾਂ ਯਾਰੀ ਦੋਸਤੀ ਦੀਆਂ ਕਸਮਾਂ ਖਵਾ ਕੇ ਅੱਜ ਵਕਾ ਜਿਹੜੇ ਕਾਲਜਾਂ ਦੇ ਮੁੰਡਿਆਂ ਚ ਯਾਰੀ ਦੋਸਤੀ ਦੀ ਕਸਮ ਹੈ ਤੈਨੂੰ ਯਾਰ ਤੂੰ ਆ ਖਾ ਲੈ ਇੱਕ ਵਾਰੀ ਖਾ ਲੈ ਅਸੀਂ ਨਹੀਂ ਖਾਈ ਜਾਂਦੇ ਉਹ ਤੋਂ ਐਸੀ ਯਾਰੀ ਦੋਸਤੀ ਦੀ ਕਸਮ ਪੈਂਦੀ ਆ ਬਾਅਦ ਦੇ ਵਿੱਚ ਯਾਰ ਦੋਸਤ ਐ ਇਧਰ ਉਧਰ ਹੋ ਜਾਂਦੇ ਆ ਉਹ ਬੰਦਾ ਜਿਹੜਾ ਪਟਕਣ ਲੱਗ ਜਾਂਦਾ ਜ਼ਿੰਦਗੀ ਤੇ ਮੌਤ ਦੇ ਵਿੱਚ ਸੋ ਇਸ ਕਰਕੇ ਉਹਨਾਂ ਨੂੰ ਵੀ ਜਿਹੜੇ ਕਸਮਾਂ ਖਵਾਉਂਦੇ ਸੀ ਉਹਨਾਂ ਨੂੰ ਵੀ ਕਹਿੰਨੇ ਆ ਐਦਾਂ ਨਾ ਕਰੋ ਇਹ ਚੇਨ ਰੈਕਸ਼ਨ ਹੈ ਤੁਹਾਨੂੰ ਨਸ਼ਿਆਂ ਵਾਲੇ ਜਿਹੜੇ ਨੇ ਵੇਚਣ ਵਾਲੇ ਉਹ ਤੁਹਾਨੂੰ ਵਰਤਦੇ ਨੇ ਜਦੋਂ ਤੁਹਾਡੇ ਕੋਲੋਂ ਪੈਸੇ ਮੁੱਕ ਜਾਂਦੇ ਨੇ ਫਿਰ ਕਹਿੰਦੇ ਨੇ ਤੈਨੂੰ ਇੰਨੇ ਗ੍ਰਾਮ ਦਿੰਨੇ ਆ ਤੂੰ ਇਹਦੇ ਵਿੱਚ ਇੰਨੇ ਗ੍ਰਾਮ ਵੇਚ ਕੇ ਤੂੰ ਇੰਨੇ ਗ੍ਰਾਮ ਆਪਣਾ ਰੱਖ ਲੈ ਉਹ ਆਪਦੇ ਖਾਣ ਦੇ ਲਾਲਚ ਵਾਸਤੇ ਉਹ ਚਾਰ ਬੰਦਿਆਂ ਨੂੰ ਹੋਰ ਲਈ ਜਾਂਦਾ ਸੋ ਇਸ ਕਰਕੇ ਚੇਨ ਰੈਕਸ਼ਨ ਹੈ ਇਹਨੂੰ ਆਪਾਂ ਬੰਦ ਕਰਨਾ ਹੈ ਇਹਨੂੰ ਬੰਦ ਕਰਨਾ ਹੈ ਔਰ ਕਰ ਦਾਂਗੇ ਬਹੁਤ ਸਾਰੇ ਪਿੰਡਾਂ ਚੋਂ ਰਿਪੋਰਟਾਂ ਆ ਰਹੀਆਂ ਸਾਡਾ ਸਾਰਾ ਪਿੰਡ ਨਸ਼ਾ ਮੁਕਤ ਹੋ ਗਿਆ ਜੀ ਅਸੀਂ ਕਹੇ ਜੀ ਹੋਰ ਹਾਲ ਦੇ ਆਲੇ ਹੋ ਜਾਂਦੇ ਜ਼ਿਲ੍ਹਿਆਂ ਦੇ ਜ਼ਿਲ੍ਹੇ ਤਹਿਸੀਲਾਂ ਦੇ ਤਹਿਸੀਲਾਂ ਅਸੀਂ ਆਉਣ ਵਾਲੇ ਦਿਨਾਂ ਚ ਸਾਨੂੰ ਪੰਚਾਇਤਾਂ ਬੁਲਾ ਰਹੀਆਂ ਨੇ ਕਿ ਅਸੀਂ ਨਸ਼ਾ ਮੁਕਤ ਦਾ ਫੱਟਾ ਸਾਡੇ ਪਿੰਡ ਲਾਉਣਾ ਹੈ ਜੀ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਜੀ ਸਾਡੇ ਪਿੰਡ ਮੰਨ ਲਖਲੀਨ ਖੋਲ ਦਿਓ ਜੀ ਸਾਡੇ ਪਿੰਡ ਸਕੂਲ ਜਿਹੜਾ ਅਪਗ੍ਰੇਡ ਕਰ ਦਿਓ ਸਾਡੇ ਪਿੰਡ ਦੀਆਂ ਸੜਕਾਂ ਬਣਾ ਦਿਓ ਇਹ ਇਨਾਮ ਉਹਨਾਂ ਪਿੰਡਾਂ ਨੂੰ ਮਿਲੂਗਾ ਜਿਹੜੇ ਪਿੰਡਾਂ ਨੇ ਆਹ ਕੰਮ ਕਰਤਾ ਨਸ਼ਾ ਮੁਕਤੀ ਦਾ ਫੱਟਾ ਲਾਤਾ ਤਾਂ ਉਸ ਪਿੰਡ ਨੂੰ ਅਸੀਂ ਸਪੈਸ਼ਲ ਰਿਵਾਰਡ ਦੇਵਾਂਗੇ ਉਸ ਪਿੰਡ ਨੂੰ ਅਸੀਂ ਸਪੈਸ਼ਲ ਗ੍ਰਾਂਟਾਂ ਵੀ ਦੇਵਾਂਗੇ ਉਹਨੂੰ ਇੱਕ ਮਾਡਲ ਪਿੰਡ ਬਣਾਵਾਂਗੇ ਉਸ ਪਿੰਡ ਦੀਆਂ ਐਗਜ਼ਾਮਪਲਾਂ ਵੀ ਅਸੀਂ ਪੂਰੇ ਪੰਜਾਬ 'ਚ ਦਿਆ ਕਰਾਂਗੇ ਕਿ ਆਹ ਪਿੰਡ ਨੇ ਜਾ ਕੇ ਦੇ ਜੇ ਤੁਹਾਡੀ ਪੰਚਾਇਤ ਤੋਂ ਕੰਮ ਹੀ ਰਹਿ ਰਹੀ ਹੈ ਉੱਥੋਂ ਸਿੱਖ ਲਓ ਮੈਂ ਸਰਪੰਚਾਂ ਦੀ ਮੀਟਿੰਗ ਕਰੀ ਸੀ ਸਰਪੰਚਾਂ ਦੇ ਬਹੁਤ ਸਾਰੇ ਗਰੁੱਪ ਬਣ ਗਏ ਆਪਸ ਵਿੱਚ ਕੋਈ ਮਾਝੇ ਦਾ ਸਰਪੰਚ ਹੈ ਉਹ ਵਧੀਆ ਕੰਮ ਉਹਨੂੰ ਕਰਨਾ ਆਉਂਦਾ ਹੈ ਜਾਂ ਅਫਸਰਾਂ ਤੋਂ ਕਰਾਉਣਾ ਆਉਂਦਾ ਹੈ ਹੱਕ ਹੈ ਪੰਚਾਇਤਾਂ ਦੇ ਜਿਹੜੇ ਉਹ ਲੈਣੇ ਆਉਂਦੇ ਆ ਮਾਲਵੇ ਦੇ ਕਿਸੇ ਸਰਪੰਚ ਨੂੰ ਨਹੀਂ ਪਤਾ ਜਾਂ ਮਾਲਵੇ ਵਾਲੇ ਨੂੰ ਪਤਾ ਦੁਆਬੇ ਵਾਲੇ ਨੂੰ ਨਹੀਂ ਪਤਾ ਉਹ ਆਪਸ ਚ ਉਹਨਾਂ ਦੇ ਗਰੁੱਪ ਬਣ ਗਏ ਉਹ ਇੱਕ ਦੂਜੇ ਨੂੰ ਦੱਸ ਦਿੰਦੇ ਨੇ ਕਿ ਆਹ ਮਤਾ ਪਾ ਲਓ ਆਹ ਲਿਖ ਲਓ ਆਈ ਬੀਡੀਪੀ ਕੋਲ ਚਲੇ ਜਾਓ ਇੱਥੋਂ ਤੁਹਾਨੂੰ ਆ ਮਿਲ ਜੂਗਾ ਆ ਨਰੇਗਾ ਚੋਂ ਆਏ ਪੈਸੇ ਆਉਂਦੇ ਆ ਉਹਦਾ ਐ ਬਣਦਾ ਜਿਹੜਾ ਪਾਰਕ ਬਣਾਉਣਾ ਜਾਂ ਗਰਾਊਂਡ ਬਣਾਉਣਾ ਨਰੇਗਾ ਪੈਸੇ ਦਿੰਦੀ ਹੈ ਸੋ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਨਹੀਂ ਪਤਾ ਇੱਕ ਬੁੱਕਲੇਟ ਵੀ ਜਾਰੀ ਕਰਤੀ ਸਰਪੰਚਾਂ ਨੂੰ ਦੇਤੀਆਂ ਤੁਹਾਡੇ ਹੱਕ ਫੋ ਤੁਸੀਂ ਕੀ ਕਰ ਸਕਦੇ ਹੋ ਤੁਸੀਂ ਕੀ ਕੀ ਪਾਵਰਾਂ ਨੇ ਬਹੁਤ ਪਾਵਰਾਂ ਨੇ ਪੰਚਾਇਤਾਂ ਕੋਲੇ ਬਹੁਤ ਪਾਵਰਾਂ ਨੇ ਜੇ ਪੰਚਾਇਤ ਕੋਈ ਐਦਾਂ ਦੀ ਹੈ ਜਿਹੜੀ ਪਿੰਡ ਦੇ ਫੈਸਲੇ ਪਿੰਡ ਦੇ ਹੱਕ 'ਚ ਨਹੀਂ ਲੈ ਰਹੀ ਗ੍ਰਾਮ ਸਭਾ ਬੁਲਾ ਕੇ ਤੁਸੀਂ ਉਹ ਫੈਸਲੇ ਉਸੇ ਵੇਲੇ 50% 51% ਵੋਟਾਂ ਦੇ ਨਾਲ ਹੱਥ ਖੜੇ ਕਰਾ ਕੇ ਗ੍ਰਾਮ ਸਭਾ ਪੰਚਾਇਤ ਦਾ ਫੈਸਲਾ ਬਦਲ ਸਕਦੀ ਹੈ ਉਹਨੂੰ ਸੁਪਰੀਮ ਕੋਰਟ 'ਚ ਵੀ ਚੈਲੰਜਿੰਗ ਕੀਤਾ ਜਾ ਸਕਦਾ ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਹੋ ਗਿਆ ਵੀਰੋ ਅਸੀਂ ਮਾਲਵੇ 'ਚ ਬਹੁਤ ਸਾਰੀਆਂ ਗ੍ਰਾਮ ਸਭਾ ਕਰਵਾਈਆਂ ਨੇ ਕਈ ਸਰਪੰਚ ਤੰਗ ਕਰਦੇ ਸੀ ਬਹੁਤ ਸਾਰੇ ਭੈਣਾ ਮੇਰੀਆਂ ਖੜੀਆਂ ਨੇ ਲੈ ਕੇ ਬੈਨਰ ਬਹੁਤ ਸਾਰੇ ਵੀਰ ਸਾਡੇ ਬੈਨਰ ਲੈ ਕੇ ਖੜੇ ਐ ਮੈਂ ਸਮਝਦਾ ਰਾਂ ਮੈਂ ਨਸ਼ਾ ਨਹੀਂ ਕਰਾਂਗਾ ਨਸ਼ਾ ਨੂੰ ਕਹੋ ਨਾ ਸੋ ਬਹੁਤ ਵੱਡੇ ਬੈਨਰ ਜਿਹੜੇ ਲੈ ਕੇ ਪੰਜਾਬੀਓ ਜਾਗੋ ਨਸ਼ੇ ਤਿਆਗੋ ਆ ਪੈਣਾ ਜਿਹੜੀਆਂ ਆਪਣੇ ਆਪਣੇ ਸਲੋਗਨ ਲੈ ਕੇ ਖੜੀਆਂ ਨੇ ਦੇਖੋ ਵੀਰੋ ਇਹਨਾਂ ਨੂੰ ਕਿਹੜਾ ਕੋਈ ਅਸੀਂ ਚੇਅਰਮੈਨੀਆਂ ਦੇਣੀਆਂ ਨਾ ਇਹਨਾਂ ਨੇ ਕੋਈ ਤਨਖਾਹ ਲੈਣੀ ਐ ਇਹ ਸਿਰਫ ਪੰਜਾਬ ਲਈ ਆਈਆਂ ਇੱਕ ਵਾਰੀ ਜ਼ੋਰਦਾਰ ਤਾੜੀਆਂ ਸਾਡੀਆਂ ਭੈਣਾਂ ਦੇ ਨਾਂ ਤੇ ਕਿਉਂਕਿ ਕਿਉਂਕਿ ਨਸ਼ੇ ਦਾ ਜਿਹੜਾ ਪ੍ਰਭਾਵ ਐ ਉਹ ਨਸ਼ੇ ਵਾਲੇ ਦੇ ਸਰੀਰ ਤੇ ਤਾਂ ਪੈਂਦਾ ਹੀ ਪੈਂਦਾ ਹੈ ਪਰ ਮਾਨਸਿਕ ਤੌਰ ਤੇ ਸਭ ਤੋਂ ਵੱਧ ਪੀੜਤ ਉਹਦੇ ਨਾਲ ਕਰਦੀਆਂ ਲੇਡੀਜ਼ ਹੁੰਦੀਆਂ ਕਰਦੀਆਂ ਮਹਿਲਾਵਾਂ ਹੁੰਦੀਆਂ ਮਾਂ ਭੈਣ ਉਹਦੀ ਘਰ ਵਾਲੀ ਜਾਂ ਕੋਈ ਦਾਦੀ ਉਹ ਉਹ ਹੋ ਜਾਂਦੀਆਂ ਵੀ ਸਾਡੇ ਘਰੇ ਸਾਡੀਆਂ ਅੱਖਾਂ ਸਾਹਮਣੇ ਸਾਡਾ ਘਰ ਬਰਬਾਦ ਹੋ ਰਿਹਾ ਕੋਈ ਬਚਾ ਲੋ ਸੋ ਐਸੇ ਕਰਕੇ ਉਹ ਜਿਹੜੀ ਤੁਸੀਂ ਵੀਡੀਓ ਦੇਖੀਓ ਬਠਿੰਡੇ ਦੇ ਕੋਲੇ ਇੱਕ ਪਿੰਡ ਹੈ ਕੱਲ ਮੇਰੇ ਕੋਲ ਵੀਡੀਓ ਆਈ ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁਟਕੇ ਜਦੋਂ ਉਹਦੀ ਪੰਜੇ ਨੇ ਉਦੀ ਛੱਤ ਸੁੱਟੀ ਉਹ ਜਿਹੜਾ ਮੂਰੇ ਬਾਦਰਾਜਾ ਬਣਾਇਆ ਹੋਇਆ ਸੀ ਲੌਬੀ ਜੀ ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ ਉਹਨੇ ਤਾੜੀਆਂ ਵੀ ਮਾਰੀਆਂ ਭੱਜ ਕੇ ਕਰੋ ਲੱਡੂ ਚਾਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਬੰਨ ਰਹੀ ਹੈ ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ ਪੁਲਿਸਾਂ ਤੇ ਫੁੱਲ ਸਿੱਟੀ ਜਾ ਰਹੀ ਹੈ ਔਰ ਥੱਲੇ ਕਮੈਂਟ ਆ ਰਹੇ ਨੇ ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖਿਆ ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ ਆਪਣੇ ਚਾਚੇ ਤਾਏ ਨੇ ਆਪਣੀ ਭਰਾ ਨੇ ਦੋ ਚਾਰ ਕਾਲੀਆਂ ਪੇਡਾਂ ਹਰੇਕ ਹਰੇਕ ਫੀਲਡ ਚ ਹੁੰਦੀਆਂ ਨੇ ਪਰ ਪੰਜਾਬ ਪੁਲਿਸ ਜਿਹੜੀ ਐ ਉਹ ਜਿਸ ਤਰ੍ਹਾਂ ਤਰੀਕੇ ਦਾ ਕੰਮ ਕਰ ਰਹੀ ਐ ਹੁਣ ਈਵਨ ਆਪਣੇ ਵੀ ਇਹਨਾਂ ਦੇ ਕੁਝ ਮੁਲਾਜ਼ਮ ਫੜੇ ਗਏ ਔਰ ਉਹਨਾਂ ਨੂੰ ਵੀ ਨਹੀਂ ਬਖਸ਼ਿਆ ਕੋਈ ਨਹੀਂ ਬਖਸ਼ਾ ਜਾਊਗਾ ਜੀ ਚਾਹੇ ਕੋਈ ਲੀਡਰ ਐ ਚਾਹੇ ਕੋਈ ਲੀਡਰ ਦਾ ਭਤੀਜਾ ਐ ਚਾਹੇ ਉਹਦਾ ਸਾਲਾ ਐ ਚਾਹੇ ਉਹਦਾ ਜੀਜਾ ਐ ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ ਕੋਈ ਨਹੀਂ ਬਖਸ਼ਿਆ ਜਾਊਗਾ ਇੱਥੇ ਸਿਰਫ ਇਹ ਦੇਖਿਆ ਜਾਊਗਾ ਕਿ ਜਵਾਨੀ ਨੂੰ ਪੰਜਾਬ ਦੀ ਜਵਾਨੀ ਨੂੰ ਪੰਜਾਬ ਦੀ نسل 쿠ਸ਼ੀ ਨੂੰ ਕਿਹਨੇ ਇਨਜਾਮ ਦਿੱਤਾ ਕਿਹਨੇ ਕਿਹਨੇ ਇਹਨੂੰ ਸ਼ੁਰੂ ਕੀਤਾ ਸੋ ਇਹ ਇਹ ਸਭ ਕੋਰਟਾਂ ਦੇ ਵਿੱਚੋਂ ਕੇਸ ਵੀ ਅਸੀਂ ਲੀਗਲ ਤੌਰ ਤੇ ਕਰਾਂਗੇ ਕੰਮ ਐ ਕੋਈ ਕੱਚਾ ਕੰਮ ਨਹੀਂ ਕਰਦੇ ਐਸੇ ਤਰੀਕ ਯੁੱਧ ਹੁਣ ਪਾਣੀਆਂ 'ਚ ਪਾਣੀ ਦਾ ਸੰਕਟ ਐਵੇਂ ਖੜਾ ਕਰਤਾ ਸਾਡੇ ਨਾਲ ਹਰ ਰੋਜ਼ ਤੀਜੇ ਦਿਨ ਕੋਈ ਨਾ ਕੋਈ ਪੰਗਾ ਸਾਨੂੰ ਖੜਾ ਕਰੀ ਰੱਖਦੇ ਆ ਅਸੀਂ ਨਸ਼ਿਆਂ ਪ੍ਰਤੀ ਲੜ ਰਹੇ ਆ ਇਧਰੋਂ ਬਾਡਰ ਤੇ ਟੈਨਸ਼ਨ ਹੋਈ ਪਈ ਐ ਉਹ ਵੀ ਅਸੀਂ ਲੜਨਾ ਸਾਡੇ ਹੀ ਸਾਡੇ ਇੱਥੇ ਸਾਡੇ ਹੀ ਯੋਧੇ ਲੜਨਗੇ ਉੱਚ ਵੀ ਉੱਚ ਵੀ ਖੜੇ ਨੇ ਸਾਡੀ ਪਹਿਲੀ ਗੋਲੀ ਪੰਜਾਬੀਆਂ ਦੇ ਹਿੱਕ 'ਚ ਹੀ ਆਉਂਦੀ ਹੈ ਉਦੋਂ ਲੜੀ ਜਾਂਦੇ ਆ ਇਧਰੋਂ ਨਾ ਮਾ ਪੰਗਾ ਪਾਤਾ ਹਰਿਆਣੇ ਵਾਲਿਆਂ ਕਦੇ ਪਾਣੀ ਜੋ ਸਾਡਾ ਸਾ ਪਾਣੀ ਹੈ ਹੀ ਨਹੀਂ ਜਦੋਂ ਕਿੱਥੋਂ ਦੇ ਦੀਏ ਨਾ ਜੀ ਰਾਤੋਂ ਰਾਤ ਅਸੀਂ ਬੀਐਮਬੀ ਦੇ ਚੇਅਰਮੈਨ ਬਦਲ ਦਾਂਗੇ ਅਸੀਂ ਆ ਕਰ ਦਾਂਗੇ ਅਫਸਰ ਬਦਲ ਕੇ ਹਰਿਆਣੇ ਦੇ ਲਾ ਲੇ ਆ ਛੱਡੋ ਵੀ ਪਾਣੀ 8500 ਮੈਂ ਕਿਹਾ ਆ ਜਾਓ ਫਿਰ ਪਾਣੀ ਵਾਸਤੇ ਤਾਂ ਫਿਰ ਅਸੀਂ ਮਰਮਿਟਦੇ ਆ ਮੈਂ ਜਦੋਂ ਪਾਣੀ ਦੀ ਵਾਰੀ ਲਾਉਣ ਜਾਂਦਾ ਸੀ ਨਾ ਮੈਂ ਪਾਣੀ ਦੀ ਗੱਲ ਦੱਸਦਾ ਤੁਹਾਨੂੰ ਕਿੰਨਾ ਪਾਣੀ ਜਿਹੜਾ ਸਾਡੇ ਲਈ ਇੰਪੋਰਟੈਂਟ ਹੈ ਕਿੰਨਾ ਸਾਡੀ ਲਾਈਫ ਲਾਈਨ ਹੈ ਔਰ ਪਾਣੀ ਵਾਸਤੇ ਕਿੰਨੇ ਅਸੀਂ इमोशनल ਜਾਂ ਜਜ਼ਬਾਤੀ ਆ ਮੈਂ ਜਦੋਂ ਪਾਣੀ ਲਾਉਣ ਜਾਂਦਾ ਸੀ ਉਸ ਨੱਕੇ ਤੇ ਜਿਹੜਾ ਕੱਸੀ ਦਾ ਪਾਣੀ ਆਉਂਦਾ ਸੀ ਸਾਡੇ 5 ਏਕੜ ਸੀ ਉਸ ਨੱਕੇ ਤੇ 15 ਮਿੰਟੇ ਇੱਕ ਏਕੜ ਦੇ ਮਿਲਦੇ ਆ 75 ਮਿੰਟ ਸੀ ਸਾਡੇ ਸਵਾ ਕਬਾਰਾ ਉਹਨੇ ਅਗਲੇ ਬੰਦੇ ਨੇ ਵੜਣਾ ਹੁੰਦਾ ਸੀ ਮੈਂ ਇੱਕਦੋ ਮੈਂ ਜਾਂਦਾ ਸੀ 16 15 16 ਸਾਲ ਦਾ ਸੀ ਨੱਕਾ ਹੀ ਵੜਣਾ ਹੁੰਦਾ ਸੀ ਬਾਅਦ ਚ ਤਾਂ ਖੇਲ ਚ ਪਈ ਜਾਣਾ ਹੁੰਦਾ ਤabbਿਰੋ ਜਿਹੜਾ ਅਗਲਾ ਬੰਦਾ ਸੀ ਜਿਹਨੇ ਅਗਲਾ ਵੜਣਾ ਹੁੰਦਾ ਸੀ ਉਹੋ 12 10 ਤੇ ਆ ਜਾਂਦਾ ਸੀ 12 12 5 ਤੇ ਵੀ ਆ ਜਾਂਦਾ ਸੀ ਇੱਕ ਤਾਂ ਕਹੀ ਲਿਉਂਦਾ ਸੀ ਉਹ ਚਲੋ ਕਹੀ ਐ ਕਹੀ ਧਰ ਦਿੰਦਾ ਸੀ ਨਾਂ ਵਾਲੀ ਤਖਾ ਕੀਤਾ ਹੋਇਆ ਗੰਡਾਸਾ ਉਹ ਵੀ ਨਾਂ ਵਾਲੀ ਧਰ ਦਿੰਦਾ ਸੀ ਮੇਰੇ ਸਾਹਮਣੇ ਇੱਕ ਵਾਰੀ ਦੋ ਵਾਰੀ ਪੰਜ ਵਾਰੀ ਇੱਕ ਦਿਨ ਮੈਨੂੰ ਪੁੱਛ ਲਿਆ ਮੈਂ ਕਿਹਾ ਬਿੱਕਰਾ ਯਾਰ ਕਹੀ ਨਾ ਤਾ ਤੂੰ ਨੱਕਾ ਵੱਢਣਾ ਆ ਗੰਡਾਸਾ ਕਾਦੇ ਵਾਸਤੇ ਲੈ ਕੇ ਆਉਣਾ ਹੁੰਦਾ ਕਹਿੰਦਾ ਪਈ ਕਈ ਵਾਰੀ ਇੱਕ ਅੱਧੇ ਮਿੰਟ ਦਾ ਰੌਲਾ ਪੈ ਸਕਦਾ ਇੱਥੇ ਉਹ ਮੈਂ ਕਿਹਾ ਭਰਾਵਾ ਤੂੰ ਇੱਕ ਮਿੰਟ ਪਹਿਲਾਂ ਹੀ ਵੜ ਲਈ ਤੂੰ ਮੇਰੀ ਘਰ ਦੇਣ ਨਾ ਵੜਦੀ ਕਿਤੇ ਸੋਈ ਤਾਂ ਅਸਟਕ ਐਸ ਲੈਵਲ ਤੇ ਜਾਣਿਆ ਕਿ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਣਿਆ ਸੀ ਪਾਣੀ ਵਾਸਤੇ ਕਤਲ ਹੋਏ ਹੋਏ ਨੇ ਪਾਣੀ ਵਾਸਤੇ ਸਾਡੇ ਘਰੋਂ ਤੁਸੀਂ ਬਿਨਾ ਪੁੱਛੇ ਸਾਨੂੰ ਸਾਨੀ ਸਾਡੇ ਸਾਈਨ ਨਹੀਂ ਹੋਇਆ ਸੀ ਮਨਾ ਕਰ ਰਿਹਾ ਸਾਡੀ ਸਹਿਮਤੀ ਹੈ ਨਹੀਂ ਤਾਂ ਸਾਡੇ ਕਹਿੰਦਾ ਨੋਜੀ ਨੰਗਲ ਵਾਲੇ ਨੱਕੇ ਖੋਲ ਦੋ ਆ ਜਾਓ ਫਿਰ ਨੱਕੇ ਖੋਲ ਲਿਓ ਆਜੀ ਖੋਲ ਲਿਆ ਨੱਕਾ ਫਿਰ ਐ ਤੱਕੇ ਨਾਲ zato ਪਾਣੀ ਲੈ ਜਾਓਗੇ ਸੁਬੀਰੋ ਇਹ ਇਹ ਨਹੀਂ ਚੱਲਣਾ ਇਹ ਪਹਿਲਾਂ ਕਹਿੰਦੇ ਜੀ ਪਏ ਉਹਨਾਂ ਕੋਲੇ ਇੱਕੋ ਹੀ ਤਰਕ ਹੈ ਕਹਿੰਦੇ ਜੀ ਪਹਿਲਾਂ ਸਾਨੂੰ ਮਿਲਦਾ ਹੁੰਦਾ ਸੀ ਅਹੀਂ ਦੋ ਤਿੰਨ ਮਹੀਨੇ ਫालतੂ ਪਾਣੀ ਉਹ ਮੈਂ ਕਹਿੰਦਾ ਪਹਿਲਾਂ ਵਾਲੇ ਚੱਲੇਗੇ ਪਹਿਲਾਂ ਵਾਲੇ ਜਬਾਨੇ ਚਲੇਗਾ ਉਹਨਾਂ ਨੇ ਹਿਸਾਬ ਦਾਬ ਰੱਖਿਆ ਹੀ ਨਹੀਂ ਉਹਨਾਂ ਨੇ ਕੀ ਪਾਣੀ ਤੋਂ ਇੱਕ ਮਹਿਲਾ ਆਲਾ ਸੀ ਜਿਹੜਾ ਪਹਿਲਾਂ ਆਲਾ ਸੀ ਇੱਕ ਮਹਿਲਾ ਆਲਾ ਸੀ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਚੋਂ ਪਾਣੀ ਆਉਂਦਾ ਉਹਨਾਂ ਨੂੰ ਕੀ ਪਤਾ ਨੱਕਿਆਂ ਦਾ ਕੀ ਹੁੰਦਾ ਹੈ ਇੱਕ ਦੂਜੇ ਸੀ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਖਤਮ ਹੁੰਦੀਆਂ ਉਹਨਾਂ ਨੂੰ ਕੋਈ ਕੀ ਪਤਾ ਮੋਗਾ ਕੀ ਹੁੰਦਾ ਉਹ ਤਾਂ ਨਹਿਰਾਂ ਕਹਿੰਦਾ ਸਾਡੇ ਵਾਲੇ 'ਚ ਪਾਣੀ ਵਧਾ ਦਿਓ ਇਧਰ ਲੈਣਾ ਇਧਰ ਲੈ ਜਾਓ ਜਿੱਧਰ ਮਰਜ਼ੀ ਲੈ ਜਾਓ ਉਹ ਆਦਤਾਂ ਪਈਆਂ ਹੋਈਆਂ ਸੀ ਹੁਣ ਅਸੀਂ ਉਹ ਬੰਦ ਕਰਤੀਆਂ ਹੁਣ ਤੜਫਦੇ ਨੇ ਕਿਉਂਕਿ ਹੁਣ ਆਪਾਂ ਕੱਸੀਆਂ ਚਲਾ ਲੀਆਂ ਹੁਣ ਆਪਾਂ ਰਜਵਾਹੇ ਸੂਵੇ ਚਲਾ ਲੇ ਹੁਣ ਆਪਣਾ ਪਾਣੀ ਆਪ ਹੀ ਵਰਤਣ ਲੱਗ ਗਿਆ ਆਪਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ ਸੀ ਉਹਨਾਂ ਨੂੰ ਪਹਿਲਾਂ ਬੰਦ ਸੀ ਸਾਰਾ ਕੁਝ ਬੰਦ ਪਈਆਂ ਉਹਨਾਂ ਦੇ ਦਰਖਤ ਉੱਗੇ ਪਏ ਸੀ ਸੂਆਂ ਚ ਕੱਸੀਆਂ ਲੋਕਾਂ ਨੇ ਵਾਹ ਲੀਆਂ ਸੀ ਪਿਆਰ ਨਾਲ ਉਹਨਾਂ ਨੇ ਛੱਡ ਵੀ ਦਿੱਤੀਆਂ ਲੋਕਾਂ ਨੇ ਕਿ ਇੱਥੋਂ ਦੀ ਜਾਂਦੀ ਸੀ ਜੀ ਅਸੀਂ ਕਹ ਤੂੰ ਕੋਈ ਗੱਲ ਨਹੀਂ ਥੱਲੇ ਪਏ ਪਾ ਲੈਣ ਦੇ ਤੂੰ ਭਾਵੇਂ ਉੱਤੇ ਬੀਜ ਲੈ ਕੋਈ ਗੱਲ ਨਹੀਂ ਨੱਕਾ ਤੇਰਾ ਵੀ ਰੱਖ ਦਾਂਗੇ ਸੋ ਥੱਲੋਂ ਦੀ ਪਾਈਪਾਂ ਪਾ ਰਹੇ ਆਂ ਪਾਈਪਾਂ ਨਹੀਂ ਮਿਲ ਰਹੀਆਂ ਪੰਜਾਬ ਚ ਬੈਂਗਲੌਰ ਤੋਂ ਪਾਈਪਾਂ ਮੰਗਾ ਰਹੇ ਆਂ ਅਸੀਂ ਔਰ ਪਾਈਪਾਂ ਐਸੀਆਂ ਨੇ 30 ਸਾਲ ਪਾਈਪ ਕਿਤੇ ਨਹੀਂ ਜਾਂਦੀ ਜੀ ਉੱਚ ਕੋਈ ਮੋਰੀ ਜਾਂ ਲੀਕੇਜ ਨਹੀਂ ਹੋਊਗੀ ਆ ਇਹਨਾਂ ਵਾਲਾ ਕੰਮ ਨਹੀਂ ਆਏਗਾ ਸੀਵਰੇਜ ਮੂਰੋ ਮੂਰੋ ਪਾਈ ਜਾਂਦੇ ਮੰਗਰ ਲੀਕ ਹੋ ਜਾਂਦਾ ਰਹਿੰਦਾ ਫਰਾਂਸ ਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਫਰਾਂਸ ਤੇ ਲੰਡਨ ਵਾਲਿਆਂ ਨੇ ਆਪਸ ਦੇ ਵਿੱਚ ਸੰਧੀ ਕੀਤੀ ਵੀ ਸਮੁੰਦਰ ਦੇ ਥੱਲੋਂ ਦੀ ਰੇਲ ਲੰਘਾਉਣੀ ਆ ਅੱਧੀ ਸੁਰੰਗ ਤੁਸੀਂ ਬਣਾ ਲਓ ਅੱਧੀ ਅਸੀਂ ਬਣਾ ਲਾਂਗੇ ਆ ਮੈਚ ਕਰ ਦਾਂਗੇ ਉੱਥੇ ਅੱਧੀ ਉਹ ਬਣਾਉਣ ਲੱਗੇ ਫਰਾਂਸ ਤੋਂ ਪੈरिस ਤੋਂ ਲੰਡਨ ਅੱਧੀ ਉਹ ਬਣਾਉਣ ਲੱਗੇ ਇੰਜੀਨੀਅਰਿੰਗ ਕਮਾਲ ਅੱਧੀ ਉਹ ਬਣਾਉਣ ਲੱਗੇ ਲਿਆ ਕੇ ਐ ਫਿੱਟ ਕਰਤੀਆਂ 1 ਸੈਂਟੀਮੀਟਰ ਦਾ ਵੀ ਫਰਕ ਨਹੀਂ ਪਿਆ ਜੋੜਤੀਆਂ ਅੱਜ ਲੰਡਨ ਤੋਂ ਪੈरिस ਸਮੁੰਦਰ ਦੇ ਥੱਲੋਂ ਦੀ ਟ੍ਰੇਨ ਜਾਂਦੀ ਹੈ ਤਾਂ 2000 ਮੇਰੇ ਖਿਆਲ ਚ 10 12 ਦੀ ਗੱਲ ਹੋਣੀ ਅਕਾਲੀਆਂ ਦੀ ਸਰਕਾਰ ਸੀ ਇਹਨਾਂ ਨੇ ਵੀ ਆਖਿਆ ਵੀ ਬਠਿੰਡੇ ਵੀ ਕਰੀਏ ਆਪਾਂ ਇਦਾਂ ਹੀ ਲੰਡਨ ਤੇ ਪੈਰਿਸ ਵਾਂਗੂ ਵੀ ਇਧਰੋਂ ਤੁਸੀਂ ਸੀਵਰੇਜ ਪਾਉਂਦੇ ਆਇਓ ਬਠਿੰਡੇ ਦੇ ਪਰਲੇ ਪਾਸੋਂ ਲੈਨਾਂ ਤੋਂ ਇਧਰੋਂ ਅਸੀਂ ਇਹ ਐ ਫਿਰ ਆਪਾਂ ਲੈਨਾਂ ਦੇ ਥੱਲੇ ਗੱਡੀਦਿਆਂ ਦੇ ਥੱਲੇ ਆਏ ਮੈਚ ਕਰਦਾਂਗੇ ਕਹਿੰਦੇ ਠੀਕ ਹੈ ਜੀ ਲੱਗੇ ਉਧਰੋਂ ਇੰਜੀਨੀਅਰ ਇਧਰੋਂ ਆਉਣ ਲੱਗੇ ਜਦੋਂ ਕਿ ਤਿੰਨ ਚਾਰ ਮਹੀਨਿਆਂ ਬਾਅਦ ਉਹਨਾਂ ਨੂੰ ਜੋੜਨ ਦੀ ਵਾਰੀ ਆਈ ਇੱਕ 300 300 ਮੀਟਰ ਇਧਰ ਫਿਰੇ ਇੱਕ ਇਧਰ ਫਿਰੇ ਆਏ ਆਏ ਫਿਰ ਨੂੰ ਕਹਿੰਦੇ ਇਹ ਕਿੱਧਰ ਆ ਗਏ ਉਹ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਕਹਿੰਦੇ ਤੁਸੀਂ ਕਿੱਧਰ ਫਿਰਦੇ ਹੋ ਆਏ ਕੋਣੀ ਮੋੜ ਪਾ ਕੇ ਪੈ ਪਾਇਆ ਫਿਰਦੀ ਆ ਸਾਡਾ ਆ ਸਾਡਾ ਪਹਿਲਾਂ ਸਮਾਨ ਹੁੰਦਾ ਸੀ ਜੀ ਹਰ ਵਕਤ ਪੱਟੀ ਰੱਖਦੇ ਆ ਜੀ ਸੜਕ ਬਣਾਉਨੇ ਆ ਨਵੀਂ ਸੜਕ ਬਣੀ ਜਾਂਦੀ ਹੁੰਦੀ ਹੈ ਟੈਲੀਫੋਨ ਵਾਲੇ ਆਪਣੇ ਦਿਨ ਤੇ ਜੇ ਲੈ ਕੇ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਅਸੀਂ ਇਹਨੂੰ ਪੱਟ ਕੇ ਦੇ ਵਿੱਚ ਦੀ ਲਾਈਨ ਲਾ ਲੈਨ ਪਹਿਲਾਂ ਪਾ ਦਿਓ ਟੈਲੀਫੋਨ ਦੀ ਮਹਿਕਮੇ ਚ ਤਾਲਮੇ ਵਾਲੀ ਨਹੀਂ ਸੀ ਹੁਣ ਮੈਂ ਬੁਲਾਏ ਸੜਕਾਂ ਦੇ ਠੇਕੇਦਾਰ ਅਫਸਰ ਕਿ ਸੜਕਾਂ ਬਣਨਗੀਆਂ 19000 ਕਿਲੋਮੀਟਰ ਸੜਕਾਂ ਬਣਨਗੀਆਂ ਪੰਜਾਬ ਦੀਆਂ ਹੁਣ ਜਿਹੜੀਆਂ ਪਿੰਡਾਂ ਨੂੰ ਜੋੜਦੀਆਂ ਨੇ ਉਹਦੇ ਵਾਸਤੇ 3500 ਕਰੋੜ ਰੁਪਏ ਰੱਖ ਲਿਆ ਮੈਂ ਸਾਰੇ ਅਫਸਰਾਂ ਨੂੰ ਕਹਤਾ ਟੈਲੀਫੋਨ ਵਾਲੇ ਸੀਵਰੇਜ ਵਾਲੇ ਜਾਂ ਕੋਈ ਹੋਰ ਅੰਡਰਗਰਾਊਂਡ ਕੋਈ ਤਾਰਾਂ ਤੂਰਾਂ ਪਾਉਣੀਆਂ ਨੇ ਉਹ ਪਹਿਲਾਂ ਪਾ ਲਓ ਜੇ ਸੜਕ ਨੂੰ ਬਾਅਦ ਦੇ ਵਿੱਚ ਛੇੜਿਆ ਤੇ ਤੁਸੀਂ ਕਹੇ ਜੀ ਅਸੀਂ ਇਹ ਤਾਹ ਤਾਰ ਪਾਉਣੀ ਹੈ ਤੁਹਾਨੂੰ ਸਸਪੈਂਡ ਕਰਾਂਗੇ ਅਸੀਂ ਕਿ ਤੁਸੀਂ ਪਹਿਲਾਂ ਕਿਉਂ ਨਹੀਂ ਤਾਰ ਪਾਈ ਮਹੀਨਾ ਪਹਿਲਾਂ ਸੜਕ ਬਣਨੀ ਤੁਸੀਂ ਪਹਿਲਾਂ ਕਹਿਂਦੇ ਮਹੀਨਾ ਲੇਟ ਕਰ ਲੈਂਦੇ ਅਸੀਂ ਆਹ ਤਾਲ ਮੇਲ ਦੀ ਲੋੜ ਹੈ ਜੀ